ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਸ਼ੁਰੂਆਤ ਕਰਦੇ ਹਾਂ। ਵੱਡੀ ਖਬਰ, ਅਮਰੀਕਾ ਕੋਲ ਹੈ ਐਪਲ, ਮਾਈਕਰੋਸਾਫਟ, ਟੈਸਲਾ ਦਾ ਰੂਸ ਕੋਲ ਕੀ ਹੈ? ਜਾਣੋ ਭਾਰਤ ਦੇ ਸੱਚੇ ਦੋਸਤ ਕੋਲ ਹਨ ਕਿਹੜੀਆਂ 10 ਵੱਡੀਆਂ ਕੰਪਨੀਆਂ। ਅਮਰੀਕਾ ਦੇ ਟੈਰਿਫ ਯੁੱਧ ਦੇ ਵਿਚਕਾਰ ਭਾਰਤ ਅਤੇ ਰੂਸ ਦੀ ਦੋਸਤੀ ਇੱਕ ਵਾਰ ਫਿਰ ਮਜ਼ਬੂਤੀ ਨਾਲ ਸਾਹਮਣੇ ਆਈ ਹੈ। ਇੱਕ ਪਾਸੇ ਟਰੰਪ ਪ੍ਰਸ਼ਾਸਨ ਭਾਰਤ ਨੂੰ ਟੈਰਿਫ ਬੰਬਾਂ ਦੀ ਧਮਕੀ ਦੇ ਰਿਹਾ ਹੈ, ਉੱਥੇ ਰੂਸ ਨਾ ਸਿਰਫ ਭਾਰਤ ਨੂੰ ਸਸਤੀਆਂ ਦਰਾਂ ਤੇ ਤੇਲ ਦੇਣ ਦਾ ਦਾਅਵਾ ਕਰ ਰਿਹਾ ਹੈ, ਬਲਕਿ ਰੱਖਿਆ ਸਹਿਯੋਗ ਵਿੱਚ ਵੀ ਇਹ ਕਦਮ ਚੁੱਕ ਰਿਹਾ ਹੈ। ਅਜਿਹੇ ਮਾਹੌਲ ਵਿੱਚ ਇਹ ਜਾਣਨਾ ਦਿਲਚਸਪ ਹੈ ਕਿ ਕਿਹੜੀਆਂ ਵੱਡੀਆਂ ਕੰਪਨੀਆਂ ਦੇ ਆਧਾਰ ਤੇ ਰੂਸ ਵਿਸ਼ਵ ਅਰਥ ਵਿਵਸਥਾ ਅਤੇ ਭੂ ਰਾਜਨੀਤਿਕ ਵਿੱਚ ਇੱਕ ਮਜ਼ਬੂਤ ਖਿਡਾਰੀ ਬਣਿਆ ਹੋਇਆ ਹੈ। ਰੂਸ ਦੀ ਸਭ ਤੋਂ ਕੀਮਤੀ ਕੰਪਨੀ ਗੈਜ਼ਪ੍ਰੋਮ ਹੈ, ਜਿਸ ਦਾ ਮਾਰਕੀਟ ਵਿੱਚ 64 ਬਿਲੀਅਨ ਹੈ। ਗੈਜ਼ਪ੍ਰੋਮ ਨੂੰ ਰੂਸ ਦੀ ਸਭ ਤੋਂ ਵੱਡੀ ਅਤੇ ਰਣਨੀਤਿਕ ਕੰਪਨੀ ਮੰਨਿਆ ਜਾਂਦਾ ਹੈ, ਜੋ ਯੂਰਪ ਵਿੱਚ ਕੁਦਰਤੀ ਗੈਸ ਵੇਚ ਕੇ ਭਾਰੀ ਮਾਲੀਆ ਕਮਾਉਂਦੀ ਹੈ। ਗੈਜ਼ਪ੍ਰੋਮ ਤੋਂ ਬਾਅਦ ਰੋਸਨੇਫਟ ਆਇਲ 49 ਬਿਲੀਅਨ ਡਾਲਰ ਦੀ ਮਾਰਕੀਟ ਕੈਪ ਦੇ ਨਾਲ ਦੂਜੇ ਸਥਾਨ ਤੇ ਹੈ। ਇਹ ਇੱਕ ਸਰਕਾਰੀ ਤੇਲ ਕੰਪਨੀ ਹੈ, ਜੋ ਚੀਨ ਸਮੇਤ ਕਈ ਦੇਸ਼ਾਂ ਵਿੱਚ ਆਪਣੇ ਕਾਰੋਬਾਰ ਦਾ ਵਿਸਤਾਰ ਕਰ ਰਹੀ ਹੈ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।